ਪਹਾੜੀ ਖੇਤਰਾਂ 'ਚ ਲਗਭਗ 5 ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਤੋਂ ਬਾਅਦ ਰਾਵੀ, ਜਲਾਲੀਆ, ਸ਼ਿਰਵਾ ਤੇ ਉੱਜ ਦਰਿਆ ਸਮੇਤ ਭੋਆ ਦਾ ਖਾਲ ਦਰਿਆ ਨੱਕੋ ਨੱਕ ਭਰ ਗਿਆ ਹੈ, ਜਿਸ ਕਰਕੇ 40 ਤੋਂ 50 ਪਿੰਡਾਂ ਦਾ ਸੰਪਰਕ ਟੁੱਟ ਗਿਆ ਹੈ। ਪਠਾਨਕੋਟ ਦੇ ਖਾਲ ਦਰਿਆ ਵਿੱਚ ਹੜ੍ਹ ਆਉਣ ਕਰਕੇ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਛੋਟੇ-ਛੋਟੇ ਬੱਚੇ ਵੀ ਇਸ ਦਰਿਆ 'ਚ ਜਾਨ ਖਤਰੇ ਵਿੱਚ ਪਾ ਕੇ ਆਰ-ਪਾਰ ਜਾ ਰਹੇ ਹਨ, ਜਿਸ ਕਰਕੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਕੁੰਭਕਰਨੀ ਦੀ ਨੀਂਦ ਸੁੱਤਾ ਹੋਇਆ ਹੈ। ਲੋਕਾਂ ਦੇ ਮੁਤਾਬਕ ਜਦੋਂ ਮੌਸਮ ਸਾਫ਼ ਹੁੰਦਾ ਹੈ ਤਾਂ ਇੱਥੇ ਪਲਟੂਨ ਪੁਲ ਬਣਾਇਆ ਜਾਂਦਾ ਹੈ, ਪਰ ਬਰਸਾਤਾਂ ਦੇ ਮੌਸਮ ਵਿੱਚ ਇਸ ਪੁਲ ਨੂੰ ਇੱਥੋਂ ਚੁੱਕ ਲਿਆ ਜਾਂਦਾ ਹੈ, ਜਿਸ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੀ ਨਾਂ ਜੀ ਆਪਣਾ?
ਨਿਸ਼ਾਨ ਸਿੰਘ ਸਰ।
ਕੀ ਪ੍ਰੋਬਲਮ ਆ ਰਹੀ ਹੈ ਇੱਥੇ ਤੁਹਾਨੂੰ ਖਾਲ ਦੇ ਤੇ? ਕੀ ਪ੍ਰੋਬਲਮ ਹੈ ਸਕੂਲ ਜਾਣ?
ਬਹੁਤ ਪ੍ਰੋਬਲਮ ਆ। ਜਿਹੜੇ ਸਰ ਖਾਲ ਟੱਪਣਾ, ਕਿਸੇ ਵਕਤ ਸਰ ਐਂ ਡਿੱਗ ਜਾਂਦੇ ਹਾਂ, ਕਿਤਾਬਾਂ ਗਿੱਲੀਆਂ ਹੋ ਜਾਂਦੀਆਂ ਜਾਂ ਸਰ ਚੱਪਲ ਰੁੜ ਜਾਂਦੀ ਹੈ। ਸਰ ਚੱਪਲ ਫੜਦੇ ਫੜਦੇ ਫਿਰ ਆਪ ਪੂਰਾ ਗਿੱਲੇ ਹੋਣੇ, ਫਿਰ ਛੁੱਟੀ ਹੋ ਜਾਂਦੀ ਹੈ। ਕਿਸੇ ਕਿਸੇ ਵਕਤ ਦੇ ਉੱਥੇ ਇੰਨਾ ਪਾਣੀ ਆਉਂਦਾ ਜੀ, ਪਾਰ ਬੈਗ ਛੱਡਣੇ ਪੈਂਦੇ ਹਨ ਜੀ। ਪੜ੍ਹਾਈ ਦਾ ਬਹੁਤ ਨੁਕਸਾਨ ਹੈ। ਫਿਰ ਘਰੋਂ ਵੀ ਸਰ ਜੀ ਬਹੁਤ ਗਾਲਾਂ ਪੈਂਦੀ ਫਿਰ।
ਕੀ ਮੰਗ ਕੀ ਹੈ ਤੁਹਾਡੀ?
ਇੱਥੇ ਪੱਕਾ ਪੁਲ ਪਾਏ ਸਰ, ਸੀਮੈਂਟ ਦਾ ਪੱਕਾ ਪੁਲ। ਅੱਜ ਸਾਡਾ ਕੁਛ ਮੰਗ ਨਹੀਂ ਹੈ ਜਾਂ ਜੀ ਸਾਡਾ ਪੱਕਾ ਕੋਈ ਸਾਧਨ ਕੀਤਾ ਜਾਏ।
ਪਰੇਸ਼ਾਨੀ ਇਹ ਹੈ ਭਾਜੀ, ਜਿਹੜਾ ਪੁਲ ਚੁੱਕਿਆ ਗਿਆ, ਬਸ ਮੇਨ ਪਰੇਸ਼ਾਨੀ ਇਹ ਹੈ। ਇਹ ਘੱਟ ਤੋਂ ਘੱਟ ਵੀ 20-25 ਪਿੰਡਾਂ ਨੂੰ ਜੋੜਦਾ ਹੈ ਤੇ ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈਗਾ ਆ, ਉਹ ਪਰਲੇ ਪਿੰਡ ਰਹਿੰਦੇ ਆ। ਮੰਨ ਲਓ ਜੇਕਰ ਸਾਨੂੰ ਕੋਈ ਪੰਚਾਇਤ ਦਾ ਕੰਮ ਵੀ ਕਰਵਾਉਣਾ ਪਵੇ ਤਾਂ ਸਾਨੂੰ ਘੱਟ ਤੋਂ ਘੱਟ 20-25 ਕਿਲੋਮੀਟਰ ਤੁਰ ਕੇ ਆਉਣਾ ਪੈਂਦਾ, ਜਾਂ ਤਾਂ ਧੀਰੇ ਵੱਲੋਂ ਤੁਰ ਕੇ ਆਉਣਾ ਪੈਂਦਾ ਤੇ ਜਾਂ ਫਿਰ ਸਾਨੂੰ ਗਰੋਟੇ ਥਾਣੀ ਤੁਰ ਕੇ ਆਉਣਾ ਪੈਂਦਾ। ਸਾਡੇ ਪ੍ਰਸ਼ਾਸਨ ਕੋਲ ਇੱਕੋ ਮੰਗ ਹੈ ਕਿ ਇਹ ਪੁਲ ਜਿੱਦਾਂ ਚੁੱਕਿਆ ਜੇ, ਉੱਦਾਂ ਜਲਦੀ ਤੋਂ ਜਲਦੀ ਪੁਲ ਨੂੰ ਲਗਾ ਦਿੱਤਾ ਜਾਏ।
ਇਹ ਪਰੇਸ਼ਾਨੀ ਅੱਜ ਤੋਂ ਨਹੀਂ, ਪਰੇਸ਼ਾਨੀ ਘੱਟੋ ਘੱਟ 30-40 ਸਾਲ ਦੀ ਪਰੇਸ਼ਾਨੀ ਹੈ। ਇੱਥੇ ਘੱਟ ਘੱਟ 15 ਮਿੰਟ ਪੈਂਦੇ ਆ ਪਾਰ। ਯਾਰ ਰਸਤਾ ਜਿੰਨਾ ਇਹੀ ਹੈਗਾ, ਰੱਬ ਦਾ ਸਕੂਲ ਪੈਂਦਾ ਪਿੰਡ, ਸਕੂਲ ਹੈਗਾ, ਬੱਚਿਆਂ ਨੂੰ ਸਾਰੇ ਪਰੇਸ਼ਾਨੀ ਬੜੀ ਹੁੰਦੀ ਹੈ। ਪੈਲੀਆਂ ਪਾਰ ਹੈਗੀਆਂ, ਪੱਠੇ ਲੈਣ ਵਾਸਤੇ ਲੋਕਾਂ ਨੂੰ ਬੜੀ ਪਰੇਸ਼ਾਨੀ ਹੈ। ਇਹਨੂੰ ਜਾਣਾ ਹੋਵੇ ਤਾਂ ਬਾਹਰ ਧੀਰਾ ਜਾਂ ਬਾਈਕ ਰੋਡ ਘੁੰਮ ਕੇ ਆਉਣਾ ਪੈਂਦਾ। ਪਿੱਛੇ ਝੋਨਾ ਲਾਉਣਾ ਸੀ ਤਾਂ ਵੀ ਲੋਕੀ ਪਨੀਰ ਤੋਂ ਲੈ ਕੇ ਆਏ ਸੀ। ਇਸ ਕਾਰਨ ਬੜੀ ਪ੍ਰੋਬਲਮ ਹੋਈ ਹੈ।
ਪਠਾਨਕੋਟ ਤੋਂ ਕੰਵਰ ਰੰਧਾਵਾ ਦੀ ਰਿਪੋਰਟ, Punjab ਟੁਡੇ।